ਗੁਰੂ ਪਿਆਰਿਓ, ਜਿਗਿਆਸੂ ਜੀਵ ਗੁਰੂ ਦੇ ਮਿਲਾਪ ਲਈ ਕਿਵੇਂ ਬੇਨਤੀ ਕਰਦਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ 94 ਅੰਗ ਤੇ ਬਖਸ਼ਿਸ਼ ਕਰਦੇ ਹਨ। ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੈ। ਹੇ ਹਰੀ, ਗੁਰੂ ਦਾ ਦਰਸ਼ਨ ਕਰਨ ਤੋਂ ਬਿਨਾਂ ਮੇਰੇ ਮਨ ਨੂੰ ਸ਼ਾਂਤੀ ਨਹੀਂ ਆਉਂਦੀ। ਮੇਰੇ ਮਨ ਤਨ ਵੇਦਨ ਗੁਰ ਵਿਰਹੁ ਲਗਾਵੈ। ਗੁਰੂ ਤੋਂ ਵਿਛੋੜਾ ਇੱਕ ਐਸੀ ਪੀੜਾ ਹੈ ਜੋ ਸਦਾ ਮੇਰੇ ਮਨ ਵਿੱਚ, ਮੇਰੇ ਤਨ ਵਿੱਚ ਲੱਗੀ ਰਹਿੰਦੀ ਹੈ। ਹਰ ਹਰ ਦਇਆ ਕਰੋ ਗੁਰ ਮੇਲੋ, ਜਨ ਨਾਨਕ ਗੁਰ ਮਿਲ ਰਹਿਸੈ ਜੀਉ। ਹੇ ਹਰੀ, ਮੇਰੇ ਉੱਤੇ ਮਿਹਰ ਕਰ, ਮੈਨੂੰ ਗੁਰੂ ਮਿਲਾ। ਹੇ ਦਾਸ ਨਾਨਕ, ਆਪ ਗੁਰੂ ਨੂੰ ਮਿਲ ਕੇ ਮਨ ਖਿੜ ਪੈਂਦਾ ਹੈ। ਗੁਰੂ ਪਿਆਰਿਓ, ਜਿਗਿਆਸੂ ਜੀਵ ਗੁਰੂ ਦੇ ਦਰਸ਼ਨ ਤੋਂ ਬਿਨਾਂ ਤੜਫਦਾ ਹੈ ਤੇ ਉਸ ਤੜਫ ਵਿੱਚੋਂ ਪਰਮਾਤਮਾ ਅੱਗੇ ਅਰਦਾਸ ਨਿਕਲਦੀ ਹੈ, ਬੇਨਤੀ ਨਿਕਲਦੀ ਹੈ। ਜਿਗਿਆਸੂ ਜੀਵ ਪ੍ਰੇਮ ਵਿੱਚ, ਸ਼ਰਧਾ ਵਿੱਚ, ਪਿਆਰ ਨਾਲ ਪਰਮਾਤਮਾ ਅੱਗੇ ਅਰਦਾਸਾਂ ਕਰਦਾ ਹੈ, ਬੇਨਤੀਆਂ ਕਰਦਾ ਹੈ, ਕਿਰਪਾ ਕਰੋ ਵਾਹਿਗੁਰੂ, ਮੈਨੂੰ ਗੁਰੂ ਮਿਲਾ ਦਿਓ।